ਪੰਜਾਬੀਓ ਤਿਆਰ ਹੋ ਜਾਓ, ਤਰੀਕਾਂ ਵੱਜ ਗਈਆਂ ਨੇ, ਬਿਗਲ ਵੱਜ ਗਏ ਨੇ ਤੇ ਤਿਆਰੀਆਂ ਹੋ ਗਈਆਂ ਨੇ। ਦਸ ਤਰੀਕ ਦਸ ਤਰੀਕ ਨੂੰ ਕੋਈ ਵੀ ਪੰਜਾਬ ਦਾ ਨੌਜਵਾਨ ਘਰੇ ਨਹੀਂ ਬੈਠਣਾ ਚਾਹੀਦਾ। ਕਿਉਂ? ਕਿਉਂਕਿ ਤੁਹਾਡਾ ਇਤਿਹਾਸਕ ਧਰੋਹਰ, ਤੁਹਾਡੇ ਸਿਰਾਂ ਦਾ, ਪੰਜਾਬ ਦੇ ਸਿਰ ਦਾ ਤਾਜ ਲੁੱਟ ਕੇ ਲਿਜਾ ਰਹੇ ਆ ਦਿੱਲੀ ਵਾਲੇ ਲੁਟੇਰੇ। ਇੱਥੇ ਨਹੀਂ ਗੱਲ ਖੜਨੀ। ਜੇ ਤੁਹਾਨੂੰ ਲੱਗਦਾ ਨਾ ਵੀ ਕੱਲੀ ਗੱਲ ਇੱਥੇ ਖੜ ਜਾਣੀ ਹੈ ਜਾ ਕੇ, ਕੱਲੀ ਯੂਨੀਵਰਸਿਟੀ ਤੇ ਖੜਨੀ ਹੈ, ਕੱਲੀ ਯੂਨੀਵਰਸਿਟੀ ਤੇ ਨਹੀਂ ਗੱਲ ਖੜਨੀ। ਇਦੂੰ ਬਾਅਦ ਇਹਨਾਂ ਨੇ ਚੰਡੀਗੜ੍ਹ ਨੂੰ ਸਟੇਟ ਦਾ ਦਰਜਾ ਦੇ ਕੇ ਪੰਜਾਬ ਨਾਲੋਂ ਜੀਰਕਪੁਰ, ਮੋਹਾਲੀ ਦਾ, ਰੋਪੜ ਵਾਲਾ ਹਿੱਸਾ ਕੱਟ ਕੇ ਨਾਲ ਲਾ ਕੇ ਇੱਕ ਵੱਖਰੀ ਸਟੇਟ ਬਣਾਉਣ ਦਾ ਵੀ ਅਗਲੀ ਤਿਆਰੀ ਇਹ ਕਰ ਚੁੱਕੇ ਆ। ਤੇ ਲਾਹਨਤ ਪਾਉਣਾ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਉਹ ਡਰਾਮੇ ਕਰਦੇ ਆ ਜਾ ਕੇ ਯੂਨੀਵਰਸਿਟੀ ਦੇ ਵਿੱਚ। ਹੁਣ ਆ ਬਾਦਲਾਂ ਨੂੰ ਪੁੱਛਣਾ ਚਾਹੁੰਦਾ ਮੈਂ, ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦਾ, ਬੌਕਰਾਂ ਨੂੰ ਪੁੱਛਣਾ ਚਾਹੁੰਦਾ, ਪੰਜਾਬੀਓ ਧਿਆਨ ਮਾਰਿਓ, ਇਹਨਾਂ ਦੀ ਜੁਰਤ ਪਤਾ ਕਿਵੇਂ ਪਈ ਹੈ? ਯੂਨੀਵਰਸਿਟੀ ਕਿਵੇਂ ਖੋਹੀ ਗਈ ਆ? ਇਹਨਾਂ ਦੀ ਜੁਰਤ ਤਾਂ ਪਈ ਆ ਪਿਛਲੇ ਵੀਹ ਸਾਲ ਤੋਂ, ਪਿਛਲੇ ਵੀਹ ਸਾਲ ਤੋਂ ਜਿੰਨੇ ਵੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਬਾਦਲ ਤੋਂ ਲੈ ਕੇ, ਕੈਪਟਨ ਅਮਰਿੰਦਰ ਤੋਂ ਲੈ ਕੇ ਤੇ ਆ ਭਗਵੰਤ ਤੋਂ ਲੈ ਕੇ, ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ ਵੀਹ ਸਾਲ ਤੋਂ, ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਹੀ ਨਹੀਂ ਗਿਆ। ਕੋਈ ਪੰਜਾਬ ਦਾ ਸਿੱਖਿਆ ਮੰਤਰੀ ਨਹੀਂ ਗਿਆ ਕਿਸੇ ਵੀ ਮੀਟਿੰਗ ਦੇ ਵਿੱਚ। ਚਾਰ ਮੈਂਬਰ ਹੁੰਦੇ ਆ ਸਰਕਾਰ ਵੱਲੋਂ, ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਦੋ ਮੌਜੂਦਾ ਐਮਐਲਏ। ਆ ਬੌਕਰਾਂ ਦਾ ਹਾਲ ਦੇਖ ਲਓ, ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਗਵੰਤ ਤਰਨ ਤਾਰਨ, ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ ਜੀ। ਰੋਜ਼ ਤਾਂ ਤੂੰ ਅਮਿਤ ਸ਼ਾਹ ਨਾਲ ਗੱਲਾਂ ਕਰਦਾ ਫੋਨ ਤੇ, ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ। ਤੇਰੀ ਮਿਲੀ ਭੁਗਤ ਹੈ, ਤੇਰੀ ਅੰਦਰੋਂ ਸਹਿਮਤੀ ਹੈ, ਉੱਤੋਂ ਕੱਲੀ ਬਿਆਨਬਾਜ਼ੀ ਹੈ। ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ, ਅਸੀਂ ਹਾਈ ਕੋਰਟ ਜਾਵਾਂਗੇ ਜੀ। ਕੀ ਕਰ ਲੇਗਾ ਸੁਪਰੀਮ ਕੋਰਟ ਜਾ ਕੇ? ਅੱਗੇ ਪਾਣੀਆਂ ਦਾ ਹੱਕ ਕੀ ਕਰ ਲਿਆ ਤੂੰ? ਔਰ ਜਾਲਾ ਲਾ ਕੇ ਜਿੰਦਾ ਆ ਡਰਾਮਾ ਜਿਹਾ ਕਰਕੇ ਬੀਬੀਐਮਬੀ ਦੇ ਉੱਤੇ, ਹੁਣ ਅਗਲਿਆਂ ਨੇ ਲਿਆ ਕੇ ਗੱਡ ਤਾਂ ਬੰਝ ਉੱਥੇ ਸੀਆਈਐਸ ਸੀਆਈਐਸਐਫ ਦੇ ਹਵਾਲੇ ਕਰਤਾ ਬੀਬੀਐਮਬੀ। ਲਾ ਧਰਨਾ, ਲਾ ਮੋਰਚਾ, ਲਾ ਜਿੰਦਾ ਹੁਣ ਜਾ ਕੇ, ਸੱਦ ਲੋਕਾਂ ਨੂੰ, ਮਾਰ ਹਾਕ।
ਪੰਜਾਬ ਦੇ ਲੋਕੋ, ਇਹਨਾਂ ਦਲਾਲ ਲੋਕਾਂ ਨੇ, ਦਿੱਲੀ ਦੇ ਦੱਲੇ ਲੋਕਾਂ ਨੇ ਉਹ ਪੰਜਾਬ ਮਾਰਤਾ, ਤਬਾਹ ਕਰਤਾ। ਇਹ ਸਾਰੇ ਉਹ ਲੋਕ ਨੇ। ਮੈਨੂੰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਲੋਕੋ ਇਹਨਾਂ ਨੂੰ ਸਵਾਲ ਕਰੋ ਵੀ ਪਿਛਲੇ ਵੀਹ ਸਾਲਾਂ ਤੋਂ ਇੱਕ ਵੀ ਬੰਦਾ ਕਿਸੇ ਵੀ ਮੀਟਿੰਗ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਐਮਐਲਏ ਕਿਉਂ ਨਹੀਂ ਗਿਆ? ਆ ਚਾਰ ਬੰਦੇ ਹੁਣ ਭਗਵੰਤ ਮਾਨ ਇਹਦਾ ਆਪਣਾ ਹੈਗਾ ਦੂਜਾ ਮੈਂਬਰ ਹੈ, ਸਿੱਖਿਆ ਮੰਤਰੀ ਮੈਂਬਰ ਹੈ, ਦੋ ਐਮਐਲਏ ਹੈ, ਇੱਕ ਉਹ ਆਪਣਾ ਕੀ ਨਾਂ ਉਹਦਾ ਰਣਵੀਰ ਭੁੱਲਰ ਮੁਕਤਸਰ ਤੋਂ ਐਮਐਲਏ ਜਿਹੜਾ, ਤੇ ਇੱਕ ਜਿਹੜਾ ਹੈਗਾ ਆਹ ਬਾਘੇ ਪੁਰਾਣੇ ਤੋਂ ਐਮਐਲਏ ਸੁਖਾਨੰਦ ਅੰਮ੍ਰਿਤਪਾਲ। ਇਹ ਚਾਰ ਸਾਲ ਹੋ ਗਏ, ਚਾਰਾਂ ਸਾਲਾਂ ਦੇ ਵਿੱਚ ਇਹਨਾਂ ਦੇ ਇੱਕ ਵੀ ਬੰਦਾ, ਇੱਕ ਵੀ ਬੰਦਾ ਨਾ ਮੁੱਖ ਮੰਤਰੀ, ਨਾ ਸਿੱਖਿਆ ਮੰਤਰੀ, ਨਾ ਦੋਨੇ ਮੇਰੇ ਐਮਐਲਏ ਇਹਦੇ ਸੈਨੇਟ ਦੇ ਮੈਂਬਰ ਆ, ਇੱਕ ਵੀ ਮੀਟਿੰਗ 'ਚ ਨਹੀਂ ਗਏ ਪਿਛਲੇ ਚਾਰ ਸਾਲਾਂ 'ਚ। ਰਿਕਾਰਡ ਕੱਢ ਕੇ ਦੇਖ ਲਿਓ। ਤੇ ਤੁਹਾਨੂੰ ਹੋਰ ਦੱਸਦਾ, ਸੋਮ ਪ੍ਰਕਾਸ਼ ਕੇਂਦਰੀ ਮੰਤਰੀ, ਕਿਰਨ ਖੇਰ ਐਮਪੀ ਜਿਹੜੀ ਰਹੀ ਹੈ ਚੰਡੀਗੜ੍ਹ ਤੋਂ, ਤੇ ਜਿੰਨੇ ਉਹਨਾਂ ਨੇ ਨੋਮੀਨੇਟ ਕੀਤੇ ਹੋਏ ਮੈਂਬਰ ਸੀਗੇ ਸੈਨੇਟ ਦੇ ਵਿੱਚ, ਸਿੰਡੀਕੇਟ ਦੇ ਵਿੱਚ, ਸਾਰੇ ਬੰਦੇ ਉਹਨਾਂ ਦੇ ਹਰ ਮੀਟਿੰਗ ਦੇ ਵਿੱਚ ਆਉਂਦੇ ਰਹੇ ਆ। ਇਹ ਕਹਿੰਦੇ ਯੂਨੀਵਰਸਿਟੀ ਖੋਹ ਕੇ ਲੈ ਗਏ, ਹੱਦ ਹੋ ਗਈ ਯਾਰ। ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਸਮਝੋ ਕਹਾਣੀ ਕੀ ਆ। ਇਹ ਜਿਹੜੀ ਸੰਘ ਦੀ ਨੀਤੀ ਹੈ, ਆਰਐਸਐਸ ਦੀ ਨੀਤੀ ਹੈ ਜਿਹੜੀ, ਇਹ ਜਿਹੜੀ ਬੀਜੇਪੀ ਆ, ਇਹ ਯੂਨੀਵਰਸਿਟੀਆਂ ਤੇ, ਕਾਲਜਾਂ ਤੇ, ਸਕੂਲਾਂ ਤੇ, ਤੁਹਾਡੇ ਐਜੂਕੇਸ਼ਨ ਸਿਸਟਮ ਤੇ ਕਬਜ਼ਾ ਕਿਉਂ ਕਰਨਾ ਚਾਹੁੰਦੇ ਆ? ਸੋਚੋ। ਕਿਉਂਕਿ ਇਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਇੱਕ ਦੇਸ਼, ਇੱਕ ਧਰਮ, ਇੱਕ ਬੋਲੀ ਦੀ ਗੱਲ ਕਰਦੇ ਆ, ਆਪਣੀ ਵਿਚਾਰਧਾਰਾ ਦੀ ਇਹ ਗੱਲ ਕਰਦੇ ਆ, ਸਾਰਿਆਂ ਨੂੰ ਸਮਾ ਜਾਣਾ ਚਾਹੁੰਦੇ ਆ, ਅਸਿਮੀਲੇਟ ਕਰ ਜਾਣਾ ਚਾਹੁੰਦੇ ਆ, ਉਹਦੀ ਇਹ ਗੱਲ ਕਰਦੇ ਆ। ਉਹ ਕਿਵੇਂ ਜਾਊਗੀ ਦੁਨੀਆ 'ਚ? ਉਹ ਪੰਜਾਬ 'ਚ ਕਿਵੇਂ ਜਾਊਗੀ? ਉਹ ਦੂਜੇ ਸੂਬਿਆਂ 'ਚ ਕਿਵੇਂ ਜਾਊ? ਪੂਰੇ ਭਾਰਤ 'ਚ ਕਿਵੇਂ ਜਾਊਗੀ? ਜਦੋਂ ਇਹਨਾਂ ਦੇ ਹੱਥ ਸਾਰਾ ਤੁਹਾਡਾ ਸਿੱਖਿਆ ਦਾ ਕੰਟਰੋਲ ਆ ਗਿਆ, ਇਹ ਆਪਣੇ ਹਿਸਾਬ ਨਾਲ ਉੱਥੇ ਸਿਲੇਬਸ ਸੈੱਟ ਕਰਨਗੇ, ਆਪਣੇ ਹਿਸਾਬ ਨਾਲ ਸਾਹਿਤ, ਆਪਣੇ ਹਿਸਾਬ ਨਾਲ ਧਾਰਮਿਕ, ਆਪਣੇ ਹਿਸਾਬ ਨਾਲ ਇਤਿਹਾਸਕ, ਸਾਰਾ ਕੁਝ ਆਪਣੇ ਹਿਸਾਬ ਨਾਲ ਸੈੱਟ ਕਰਕੇ ਤੁਹਾਡੇ ਜਵਾਕਾਂ ਨੂੰ ਪਰੋਸਣਗੇ ਸਕੂਲਾਂ 'ਚ, ਕਾਲਜਾਂ, ਯੂਨੀਵਰਸਿਟੀਆਂ 'ਚ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਵੀਹ ਸੌ ਵੀਹ 'ਚ ਲੈ ਕੇ ਆਏ ਹੈ ਤੁਸੀਂ, ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ ਚਾਹੁੰਦਾ, ਭਗਵੰਤ ਸਿੰਘ ਜਵਾਬ ਨਹੀਂ ਇਸ ਗੱਲ ਦਾ। ਪੂਰੇ ਦੱਖਣ ਨੇ, ਸਾਊਥ ਨੇ, ਕੇਰਲਾ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੱਛਮੀ ਬੰਗਾਲ ਨੇ, ਕਿਸੇ ਵੀ ਸੂਬੇ ਨੇ ਨਿਊ ਐਜੂਕੇਸ਼ਨ ਪਾਲਿਸੀ ਨੂੰ ਆਪਣੇ ਸੂਬੇ 'ਚ ਲਾਗੂ ਨਹੀਂ ਕੀਤਾ। ਤੇ ਤੂੰ ਸਭ ਤੋਂ ਪਹਿਲਾਂ ਵੀਹ ਸੌ ਬਾਈ 'ਚ ਜਦੋਂ ਮੁੱਖ ਮੰਤਰੀ ਬਣਿਆ, ਸਹੁੰ ਚੱਕਣ ਤੋਂ ਬਾਅਦ ਤੂੰ ਦੂਜਾ ਕੰਮ ਇਹ ਕੀਤਾ ਕਿ ਤੂੰ ਇਹਨਾਂ ਦੀ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ। ਕੀ ਨੀਤੀ ਆ ਪਤਾ? ਉਹੀ ਨੀਤੀ ਹੈ ਜਿਹੜੀ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਕਿਵੇਂ ਇਹ ਚਾਹੁੰਦੇ ਵੀ ਸਾਰੀਆਂ ਬੋਲੀਆਂ ਖਤਮ ਕਰ ਦੇਣੀਆਂ ਨੇ, ਵੰਨ ਸਵੰਨਤਾ ਖਤਮ ਕਰ ਦੇਣੀ ਆ, ਆਪਣੇ ਹਿਸਾਬ ਨਾਲ ਇਤਿਹਾਸ ਪੜ੍ਹਾਉਣਗੇ, ਮਿਥਿਹਾਸ ਨੂੰ ਇਤਿਹਾਸ ਬਣਾ ਕੇ, ਇਤਿਹਾਸ ਨੂੰ ਮਿਥਿਹਾਸ ਬਣਾ ਕੇ ਪੜ੍ਹਾਉਣਗੇ।
ਇਹ ਤਾਂ ਇਹ ਜਿਹੜੇ ਚੱਲ ਰਿਹਾ ਨਾ ਸਿਸਟਮ ਯੂਨੀਵਰਸਿਟੀ, ਐਵੇਂ ਨਹੀਂ ਵੀ ਇਹਨਾਂ ਨੂੰ ਕੀ ਲੋੜ ਆ ਯੂਨੀਵਰਸਿਟੀਆਂ ਖੋਹਣ ਦੀ। ਦੋ ਸੌ ਕਾਲਜ ਹੈ ਯੂਨੀਵਰਸਿਟੀ ਦੇ ਅਧੀਨ, ਤਕਰੀਬਨ ਦੋ ਸੌ ਕਾਲਜ ਹੈ। ਉਹ ਸਾਰੇ ਕਾਲਜਾਂ ਦੇ ਵਿੱਚ ਜਿੰਨੇ ਕੋਈ ਪ੍ਰੋਫੈਸਰ ਲੱਗਣੇ ਆ, ਕੋਈ ਹੋਰ ਅਧਿਕਾਰੀ ਲੱਗਣੇ ਆ, ਉਹ ਸਾਰੇ ਫਿਰ ਆਪਣੇ ਬੰਦੇ ਫਿੱਟ ਕਰਨਗੇ, ਉਹਨਾਂ ਰਾਹੀਂ ਸਾਰੀ ਆਪਣੀ ਨੀਤੀ ਨੂੰ ਲੈ ਕੇ ਜਾਣਗੇ ਹੇਠਾਂ ਤੱਕ। ਸੋ ਪੰਜਾਬ ਦੇ ਲੋਕੋ, ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਵਾਸਤਾ ਭਰਾਵੋ, ਰੱਬ ਦਾ ਵਾਸਤਾ ਓਏ, ਸੁੱਤੇ ਹੋਏ ਪੰਜਾਬ ਦੇ ਲੋਕੋ, ਜਾਗੋ ਯਾਰ, ਜਾਗੋ। ਆ ਤਰਨਤਾਰਨ।